ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ, ਇੱਕ ਧੀ ਦੀ ਹੱਡਬੀਤੀ। ਜਦੋਂ ਮੇਰਾ ਜਨਮ ਹੋਇਆ ਤਾਂ ਘਰ ਦੇ ਵਿੱਚ ਕੋਈ ਖੁਸ਼ ਨਹੀਂ ਸੀ ਹੋਇਆ, ਕਿਉਂਕਿ ਕੁੜੀਆਂ ਦੀ ਆਮਦ 'ਤੇ ਕੋਈ ਖੁਸ਼ ਨਹੀਂ ਹੁੰਦਾ। ਮੇਰੀ ਦਾਦੀ ਮੈਨੂੰ ਬਹੁਤਾ ਪਸੰਦ ਨਹੀਂ ਸੀ ਕਰਦੀ। ਮੇਰੀ ਮਾਂ ਦੱਸਦੀ ਹੈ ਕਿ ਜਦੋਂ ਮੈਂ ਛੋਟੀ ਹੁੰਦੀ ਸੀ ਤਾਂ ਮੇਰੀ ਦਾਦੀ ਮੇਰੀ ਮਾਂ ਨੂੰ ਕੰਮ ਲਾਈ ਰੱਖਦੀ ਸੀ। ਉਹ ਮੇਰੀ ਮਾਂ ਨੂੰ ਵੀ ਮੈਨੂੰ ਚੁੱਕਣ ਨਾ ਦਿੰਦੀ। ਇਸੇ ਤਰ੍ਹਾਂ ਰੁਲ ਕੇ ਮੈਂ ਪਲ ਗਈ। ਜਦੋਂ ਮੈਂ 2 ਸਾਲ ਦੀ ਹੋਈ ਤਾਂ ਮੇਰੀ ਮਾਂ ਦੀ ਕੁੱਖੋਂ ਮੇਰੇ ਛੋਟੇ ਭਰਾ ਨੇ ਜਨਮ ਲਿਆ। ਫਿਰ ਮੇਰੀ ਦਾਦੀ ਮੈਨੂੰ ਥੋੜ੍ਹਾ ਬਹੁਤਾ ਮੋਹ ਕਰਨ ਲੱਗੀ। ਉਹ ਆਖਦੀ ਕਿ ਉਂਝ ਤਾਂ ਮੇਰੀ ਪੋਤੀ ਕਰਮਾਂ ਵਾਲੀ ਆ, ਆਪਣੇ ਵੀਰ ਦੀ ਬਾਂਹ ਫੜ ਕੇ ਲਿਆਈ ਆ। ਮੇਰੇ ਪਾਪਾ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦੇ ਤੇ ਮੇਰੀ ਮਾਂ ਘਰ ਦਾ ਗੋਹਾ ਕੂੜਾ। ਫਿਰ ਵੀ ਮੇਰੇ ਮਾਂ ਪਿਓ ਨੇ ਮੈਨੂੰ ਵਧੀਆ ਪੜ੍ਹਾਇਆ। ਮੇਰੀ ਮਾਂ ਹਮੇਸ਼ਾ ਮੈਨੂੰ ਇਹੀ ਕਹਿੰਦੀ ਕਿ ਧੀਏ, ਤੈਨੂੰ ਪੜ੍ਹਨ ਦਾ ਮੌਕਾ ਮਿਲਿਆ ਹੈ, ਤੂੰ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਸੰਵਾਰ ਲਵੀਂ, ਨਹੀਂ ਤਾਂ ਕੁੜੀਆਂ ਨੂੰ ਸਾਰੀ ਉਮਰ ਗੋਹਾ ਕੂੜਾ ਹੀ ਕਰਨਾ ਪੈਂਦਾ ਹੈ ਤੇ ਉੱਤੋਂ ਸਹੁਰਿਆਂ ਦੇ ਤਾਨੇ ਮਿਹਣੇ। ਮੈਂ ਆਪਣੀ ਮਾਂ ਦੀ ਗੱਲ ਨੂੰ ਪੱਲੇ ਬੰਨ੍ਹਿਆ ਅਤੇ ਖੂਬ ਪੜ੍ਹਾਈ ਕੀਤੀ। ਸਕੂਲ ਦੇ ਵਿੱਚ ਸਾਰੇ ਅਧਿਆਪਕ ਮੇਰਾ ਬਹੁਤ ਮੋਹ ਕਰਦੇ, ਕਿਉਂਕਿ ਮੈਂ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਮੈਂ ਸਕੂਲ ਦੇ ਵਿੱਚ ਹਰ ਇੱਕ ਫੰਕਸ਼ਨ ਦੇ ਵਿੱਚ, ਕਿਸੇ ਨਾ ਕਿਸੇ ਗਤੀਵਿਧੀ ਵਿੱਚ ਹਿੱਸਾ ਜ਼ਰੂਰ ਲੈਂਦੀ ਸੀ। ਜਦੋਂ ਵੀ ਮੈਂ ਇਨਾਮ ਜਿੱਤ ਕੇ ਲਿਆਉਂਦੀ ਤਾਂ ਮੇਰੀ ਉਹ ਦਾਦੀ, ਜਿਹੜੀ ਕਦੇ ਮੈਨੂੰ ਚੁੱਕਣਾ ਵੀ ਪਸੰਦ ਨਹੀਂ ਕਰਦੀ ਸੀ, ਮਾਂ ਨੂੰ ਕਹਿੰਦੀ, ਮੇਰੀ ਪੋਤੀ ਤਾਂ ਬਹੁਤ ਸਿਆਣੀ ਆ। ਮੈਂ ਆਪਣੇ ਭਰਾ ਦਾ ਬਹੁਤ ਮੋਹ ਕਰਦੀ, ਉਸਨੂੰ ਕਦੇ ਵੀ ਇਕੱਲਾ ਨਾ ਛੱਡਦੀ। ਸਾਡਾ ਭੈਣ ਭਰਾਵਾਂ ਦਾ ਬਹੁਤ ਮੋਹ ਸੀ। ਜੇਕਰ ਗੁੱਸੇ ਵਿੱਚ ਕੋਈ ਮੈਨੂੰ ਕੁਝ ਕਹਿੰਦਾ ਤਾਂ ਮੇਰਾ ਭਰਾ ਵੀ ਗੁੱਸੇ ਹੋ ਜਾਂਦਾ। ਉਹ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ 10ਵੀਂ ਵਧੀਆ ਨੰਬਰਾਂ ਨਾਲ ਪਾਸ ਕੀਤੀ, ਪਰ ਸਾਡੇ ਪਿੰਡ 10ਵੀਂ ਦਾ ਹੀ ਸਕੂਲ ਸੀ। ਜਦੋਂ ਮੈਂ 12ਵੀਂ ਵਿੱਚ ਪੜ੍ਹਨ ਦੀ ਗੱਲ ਕੀਤੀ ਤਾਂ ਮੇਰੀ ਦਾਦੀ ਕਹਿੰਦੀ ਕਿ ਹੁਣ ਤੂੰ ਘਰ ਦੇ ਕੰਮ ਸਿੱਖ ਲੈ, ਕੁੜੀਆਂ ਬਾਹਰ ਪੜ੍ਹਨ ਨਹੀਂ ਜਾਂਦੀਆਂ ਹੁੰਦੀਆਂ। ਪਰ ਮੈਂ ਆਪਣੀ ਮੰਮੀ ਨੂੰ ਕਿਹਾ ਕਿ ਮੰਮੀ, ਮੈਂ ਤੁਹਾਨੂੰ ਕਦੇ ਵੀ ਉਲਾਂਭਾ ਨਹੀਂ ਦਵਾਵਾਂਗੀ, ਬਸ ਤੁਸੀਂ ਮੈਨੂੰ ਪੜ੍ਹਨ ਲਾ ਦਿਓ। ਮੇਰੀ ਮਾਂ ਨੇ ਮੇਰੇ ਪਿਓ ਦੀਆਂ ਮਿੰਨਤਾਂ ਕਰਕੇ ਮੈਨੂੰ ਨਾਲ ਦੇ ਪਿੰਡ ਵਿੱਚ ਸਕੂਲ ਵਿੱਚ ਲਾ ਦਿੱਤਾ ਅਤੇ ਮੈਂ ਪਲੱਸ 2 ਕਰ ਲਈ। ਪਲੱਸ 2 ਕਰਨ ਤੋਂ ਬਾਅਦ ਇੱਕ ਸਾਲ ਮੈਂ ਘਰ ਬੈਠੀ ਰਹੀ। ਮੇਰੇ ਨਾਲ ਦੀਆਂ ਕੁੜੀਆਂ ਆਈਲਟਸ ਕਰਨ ਲੱਗ ਪਈਆਂ, ਪਰ ਮੇਰੀ ਦਾਦੀ ਮੇਰੇ ਪਿਓ ਨੂੰ ਕਹਿੰਦੀ ਸੀ ਕਿ ਕੁੜੀ ਨੂੰ ਸ਼ਹਿਰ ਪੜ੍ਹਨ ਨਾ ਲਾਈਂ। ਫਿਰ ਵੀ ਮੇਰੇ ਪਿਓ ਨੇ ਮੇਰੀ ਗੱਲ ਮੰਨੀ ਅਤੇ ਮੈਂ ਆਈਲੈਟਸ ਕਰ ਲਿਆ।
3 ਮਹੀਨੇ ਦੀ ਕੋਚਿੰਗ ਤੋਂ ਬਾਅਦ ਮੇਰੇ ਵਧੀਆ ਬੈਂਡ ਆ ਗਏ। ਮੈਂ ਅਜੇ 18 ਸਾਲ ਦੀ ਸੀ। ਮੇਰਾ ਸੁਪਨਾ ਬਾਹਰ ਜਾਣ ਦਾ ਸੀ, ਜੋ ਮੇਰੇ ਘਰਦਿਆਂ ਨੇ ਪੂਰਾ ਕੀਤਾ ਤੇ ਮੈਨੂੰ ਬਾਹਰ ਤੋਰ ਦਿੱਤਾ। ਮੇਰਾ ਵੀਜ਼ਾ ਆ ਗਿਆ ਤੇ ਕੁਝ ਕੁ ਰਿਸ਼ਤੇਦਾਰ ਕਹਿਣ ਲੱਗੇ ਕਿ ਇਹਦਾ ਵਿਆਹ ਕਰ ਦਿਓ, ਫੀਸ ਬਹੁਤ ਆ, ਔਖੀ ਹੋ ਜਾਣੀ ਆ ਭਰਨੀ। ਤੁਸੀਂ ਹੁਣ 15 ਲੱਖ ਲਾ ਕੇ ਫਿਰ ਫੀਸ ਕਿਵੇਂ ਭਰੋਗੇ? ਮੇਰੇ ਮਾਤਾ ਪਿਤਾ ਬਹੁਤ ਹੀ ਨਿੱਘੇ ਸੁਭਾਅ ਦੇ ਨੇ। ਉਹ ਵੀ ਗੱਲ ਮੰਨ ਗਏ ਤੇ 2018 ਵਿੱਚ ਮੇਰਾ ਸ਼ਗਨ ਪਾ ਦਿੱਤਾ। ਮੇਰੇ ਆਪਣੇ ਚਾਚੇ ਤਾਏ ਵੀ ਆਸਟ੍ਰੇਲੀਆ ਸੀ, ਪਰ ਮੇਰੇ ਘਰ ਦੇ ਕਹਿੰਦੇ, ਤੂੰ ਆਪਦੇ ਸਹੁਰਿਆਂ ਦੇ ਰਿਸ਼ਤੇਦਾਰਾਂ ਕੋਲ ਜਾਣਾ, ਕਿਤੇ ਉਹਨਾਂ ਨੂੰ ਇਹ ਨਾ ਲੱਗੇ ਵੀ ਸਾਡੇ ਕੋਲ ਕਿਉਂ ਨਹੀਂ ਆਈ। ਮੇਰੇ ਘਰ ਵਾਲੇ ਦੇ ਤਾਏ ਦੀ ਕੁੜੀ ਆਸਟ੍ਰੇਲੀਆ ਸੀ ਤੇ ਰਿਸ਼ਤੇਦਾਰੀ 'ਚ ਮੇਰੀ ਭਰਜਾਈ ਵੀ ਤੇ ਮੇਰੀ ਵਿਚੋਲਣ ਵੀ। ਮੈਂ ਪਲੱਸ 2 ਕਰਕੇ ਹੋਸਟਲ ਤੋਂ ਬਾਅਦ ਸਿੱਧਾ ਆਸਟ੍ਰੇਲੀਆ ਆ ਗਈ ਸੀ। ਮੈਨੂੰ ਘਰ ਦਾ ਕੰਮ ਜ਼ਿਆਦਾ ਨਹੀਂ ਆਉਂਦਾ ਸੀ। ਇਹ ਗੱਲ ਮੇਰੀ ਮਾਂ ਨੇ ਮੇਰੀ ਸੱਸ ਨੂੰ ਵੀ ਦੱਸੀ ਸੀ ਤੇ ਉਹ ਕਹਿੰਦੀ ਸੀ, ਕੋਈ ਨਹੀਂ, ਆਪੇ ਆਜੂ ਸਾਰੇ ਕੰਮਾਂ ਦਾ ਵੱਲ। ਸਾਰੇ ਬਹੁਤ ਖੁਸ਼ ਸੀ। ਮੈਂ ਮਾਰਚ 2018 ਵਿੱਚ ਆਸਟ੍ਰੇਲੀਆ ਆ ਗਈ, ਪਰ ਇੱਥੇ ਆ ਕੇ ਪਤਾ ਲੱਗਾ ਕਿ ਬਾਹਰ ਕੀ ਆ। ਮੇਰੀ ਭਰਜਾਈ, ਜਿਹੜੀ ਮੇਰੀ ਵਿਚੋਲਣ ਵੀ ਸੀ, ਮੈਨੂੰ ਉਹਨੇ ਸੌ ਕੁਝ ਬੋਲਣਾ ਤੇ ਮੇਰੇ ਸਾਹਮਣੇ ਮੇਰੀ ਸੱਸ ਜਾਂ ਮੇਰੀ ਨਨਾਣ ਨੂੰ ਫੋਨ ਕਰ ਲੈਣਾ। ਉਹਨਾਂ ਨੂੰ ਪਤਾ ਵੀ ਸੀ ਕਿ ਮੈਂ ਕੋਲ ਬੈਠੀ ਹੁੰਨੀ ਆ। ਉਹਨਾਂ ਨੇ ਕਹਿਣਾ, ਧਿਆਨ ਰੱਖੀਂ ਇਹਦਾ ਕਿ ਇਹ ਕਿਵੇਂ ਦੀ ਆ। ਮੈਨੂੰ ਉਹ ਗੱਲਾਂ ਚੰਗੀਆਂ ਨਾ ਲੱਗਦੀਆਂ, ਕਿਉਂਕਿ ਮੈਂ ਆਪ ਉਹਨਾਂ ਦਾ ਬਹੁਤ ਕਰਦੀ ਸੀ। ਮੈਂ ਆਪਣਾ ਘਰ ਸਮਝਦੀ ਸੀ। ਮੈਨੂੰ ਨਹੀਂ ਪਤਾ ਸੀ ਵੀ ਮੇਰੇ ਘਰ ਵਾਲਾ ਨਸ਼ੇ ਕਰਦਾ। ਮੈਨੂੰ ਮੇਰੀ ਆਸਟ੍ਰੇਲੀਆ ਵਾਲੀ ਨਣਦ ਨੇ ਤੇ ਉਹਦੇ ਘਰ ਵਾਲੇ ਨੇ ਬਹੁਤ ਤੰਗ ਕਰਨਾ। ਮੈਨੂੰ ਹਮੇਸ਼ਾ ਇੱਕ ਡਰ ਲੱਗਦਾ ਰਹਿਣਾ ਕਿ ਜੇ ਘਰੇ ਗਈ ਤਾਂ ਪਤਾ ਨਹੀਂ ਕੀ ਹੋ ਜਾਣਾ। ਮੇਰਾ ਫੋਨ 'ਤੇ ਗੱਲ ਕਰਦੀ ਦਾ ਉਸਨੇ ਫੋਨ ਫੜ ਲੈਣਾ। ਪਹਿਲਾਂ ਮੈਨੂੰ ਬਹੁਤ ਅਜੀਬ ਲੱਗਣਾ, ਪਰ ਫਿਰ ਮੈਂ ਆਪਣੇ ਮਨ ਨੂੰ ਸਮਝਾਇਆ ਵੀ ਕੋਈ ਨਾ, ਤੂੰ ਕਿਹੜਾ ਗਲਤ ਆਂ। ਪਰ ਮੇਰੀ ਨਨਾਣ ਗਲਤ ਸੀ, ਆਸਟ੍ਰੇਲੀਆ ਵਾਲੀ। ਮੈਂ ਕੰਮ ਤੋਂ ਘਰੇ ਆਉਣ ਤੋਂ ਡਰਨਾ ਤੇ ਕਈ ਵਾਰ ਉਹਨਾਂ ਦੇ ਸੌਣ ਦੀ ਉਡੀਕ ਵੀ ਕਰਨੀ ਕਿ ਫਿਰ ਹੀ ਘਰੇ ਜਾਊਂਗੀ। ਉਹੀ ਘਰ ਵਿੱਚ ਸਾਡੇ ਨਾਲ ਇੱਕ ਪਰਿਵਾਰ ਹੋਰ ਰਹਿੰਦਾ ਸੀ। ਮੇਰੀ ਉਹ ਦੀਦੀ ਨਾਲ ਬਹੁਤ ਬਣਦੀ ਸੀ। ਉਹਨਾਂ ਨੇ ਮੈਨੂੰ ਰੋਟੀ ਪਾਣੀ ਪੁੱਛਣਾ ਤੇ ਮੇਰੇ ਨਾਲ ਰੋਟੀ ਖਾਣੀ। ਮੇਰੀ ਨਨਾਣ ਨੇ ਸਾਡੇ ਵਿੱਚ ਫਰਕ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਇਹ ਸਭ ਦੇਖ ਕੇ ਮੈਂ ਘਰੇ ਫੋਨ ਕਰਤਾ ਵੀ ਮੇਰਾ ਵਿਆਹ ਕਰ ਦਿਓ, ਬਾਅਦ ਵਿੱਚ ਤੁਹਾਡੇ 'ਤੇ ਨਾ ਐਵੇਂ ਕੋਈ ਗੱਲ ਆਵੇ ਤੇ ਨਾਲ ਹੀ ਮੇਰੇ ਹੋਰ ਪਿੰਡ ਦੀਆਂ ਕੁੜੀਆਂ ਦੀ ਜ਼ਿੰਦਗੀ ਖਰਾਬ ਹੋਵੇ ਮੇਰੇ ਕਰਕੇ।
ਜੇ ਮੈਂ ਕੱਲ੍ਹ ਨੂੰ ਵਾਪਸ ਨਾ ਆਈ ਤਾਂ ਕਿਸੇ ਕੁੜੀ 'ਤੇ ਕਿਸੇ ਨੇ ਯਕੀਨ ਨਹੀਂ ਕਰਨਾ। ਮੇਰੇ ਨਾਲ ਮਾੜਾ ਵਿਵਹਾਰ ਹੁੰਦਾ ਵੇਖ ਕੇ ਆਪਣੇ ਆਪ ਤੋਂ ਡਰ ਲੱਗਦਾ ਵੀ ਕਿਤੇ ਮੈਂ ਵਿਆਹ ਵਾਸਤੇ ਮਨ੍ਹਾ ਨਾ ਕਰ ਦੇਵਾਂ। 3 ਮਹੀਨੇ ਬਾਅਦ ਮੈਂ ਵਾਪਸ ਇੰਡੀਆ ਜਾਂਦੀ ਰਹੀ ਤੇ ਵਿਆਹ ਕਰਵਾ ਕੇ 10 ਦਿਨ ਵਿੱਚ ਵਾਪਸ ਆਉਣ ਲੱਗੀ। ਮੇਰੇ ਮਨ ਵਿੱਚ ਸੀ ਵੀ ਮੇਰੀ ਨਨਾਣ ਸਿਰਫ ਵਿਆਹ ਕਰਕੇ ਤੰਗ ਕਰਦੀ ਸੀ, ਹੁਣ ਠੀਕ ਹੋ ਜੂਗੀ। ਪਰ ਜਿਸ ਦਿਨ ਮੇਰੀ ਫਲਾਈਟ ਸੀ ਵਿਆਹ ਤੋਂ ਬਾਅਦ, ਉਸ ਦਿਨ ਮੇਰੀ ਨਨਾਣ ਦਾ ਮੈਸੇਜ ਆਇਆ ਕਿ ਮੇਰੇ ਕੋਲ ਨਾ ਆਈਂ। ਮੈਂ ਮੈਸੇਜ ਕਰਕੇ ਕਹਿ ਤਾ ਕਿ ਠੀਕ ਆ। ਫਿਰ ਉਸਨੇ ਮੈਸੇਜ ਡਿਲੀਟ ਕਰ ਦਿੱਤੇ ਕਿ ਮੈਂ ਕਿਸੇ ਨੂੰ ਦਿਖਾ ਨਾ ਸਕਾਂ। ਮੈਂ ਆਪਦੇ ਘਰ ਵਾਲੇ ਨੂੰ ਕਿਹਾ, ਪਰ ਉਹਨੂੰ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਮੈਂ ਦਿੱਲੀ ਵੱਲ ਜਾਂਦੇ ਸੋਚਦੀ ਜਾਵਾਂ ਕਿ ਹੁਣ ਕਿਹਦੇ ਕੋਲ ਜਾਊਂਗੀ। ਮੇਰੀ ਹਾਂਗਕਾਂਗ ਵਿਖੇ ਸਟੇਅ ਸੀ। ਮੈਂ ਆਪਦੀ ਇੱਕ ਸਹੇਲੀ ਨੂੰ ਮੈਸੇਜ ਵੀ ਕੀਤਾ ਕਿ ਮੈਨੂੰ ਏਅਰਪੋਰਟ ਤੋਂ ਲੈ ਜਾਈਂ। ਉਸਨੇ ਹਾਂ ਕਰ ਦਿੱਤੀ। ਜਦੋਂ ਮੈਂ ਏਅਰਪੋਰਟ 'ਤੇ ਆਈ ਤਾਂ ਮੇਰੀ ਨਨਾਣ ਮੈਨੂੰ ਏਅਰਪੋਰਟ 'ਤੇ ਲੈਣ ਆਈ ਹੋਈ ਸੀ, ਪਰ ਉਹ ਬਹੁਤ ਗੁੱਸੇ ਵਿੱਚ ਸੀ। ਮੈਨੂੰ ਚੰਗੀ ਤਰ੍ਹਾਂ ਬੁਲਾਇਆ ਵੀ ਨਾ ਤੇ ਮੈਨੂੰ ਆਪਦੇ ਕਮਰੇ ਵਿੱਚ ਸਵਾ ਲਿਆ। ਉਹਨੂੰ ਐਵੇਂ ਸੀ ਵੀ ਕਿਤੇ ਦੂਜੇ ਪਰਿਵਾਰ ਵਾਲੇ ਨਾ ਪੁੱਛ ਲੈਣ ਵੀ ਤੇਰਾ ਵਿਆਹ ਕਿੱਥੇ ਹੋਇਆ ਹੈ। ਮੇਰੀ ਨਨਾਣ ਤੇ ਉਹ ਪਰਿਵਾਰ ਵੀ ਆਪਸ ਵਿੱਚ ਰਿਸ਼ਤੇਦਾਰ ਸੀ। ਮੇਰਾ ਪਹਿਲਾਂ ਰਿਸ਼ਤਾ ਉੱਥੇ ਹੁੰਦਾ ਸੀ ਤੇ ਮੇਰੀ ਨਣਦ ਦੇ ਸਹੁਰੇ ਨੇ ਮੇਰੇ ਘਰਦਿਆਂ ਨੂੰ ਕਹਿ ਕੇ ਉੱਥੇ ਰਿਸ਼ਤੇ ਤੋਂ ਨਾਂਹ ਕਰਵਾ ਕੇ ਆਪਦੀ ਨੂੰਹ ਦੇ ਚਾਚੇ ਦੇ ਮੁੰਡੇ ਨਾਲ ਕਰਵਾ ਦਿੱਤਾ ਸੀ, ਜਿਹੜੀ ਕਿ ਮੇਰੀ ਨਨਾਣ ਸੀ। ਮੇਰੀ ਨਣਦ ਨੂੰ ਡਰ ਸੀ ਵੀ ਜੇ ਮੈਂ ਇਕੱਲੀ ਪਈ ਤਾਂ ਉਹ ਮੈਨੂੰ ਪੁੱਛ ਲੈਣਗੇ ਕਿ ਵਿਆਹ ਕਿੱਥੇ ਹੋਇਆ ਹੈ। ਅਗਲੇ ਦਿਨ ਮੇਰੀ ਨਣਦ ਕੰਮ 'ਤੇ ਜਾਂਦੀ ਰਹੀ ਤੇ ਉਹ ਦੀਦੀ ਤੇ ਉਹਨਾਂ ਦੀ ਸੱਸ ਮੇਰੇ ਕੋਲ ਆਈਆਂ ਤੇ ਵਧਾਈ ਦੇਣ ਲੱਗੀਆਂ ਤੇ ਪੁੱਛਿਆ, ਵਿਆਹ ਕਿੱਥੇ ਹੋਇਆ ਹੈ? ਮੈਂ ਸੱਚ ਦੱਸ ਦਿੱਤਾ ਤੇ ਦੀਦੀ ਦੀ ਸੱਸ ਮੈਨੂੰ ਕਹਿੰਦੇ ਕਿ ਅੱਜ ਤੂੰ ਮੇਰੇ ਕੋਲ ਸੌਣਾ। ਮੈਂ ਕਿਹਾ, ਠੀਕ ਆ ਜੀ। ਮੈਂ ਰਾਤ ਨੂੰ ਉਹਨਾਂ ਕੋਲ ਪੈ ਗਈ। ਉਹਨਾਂ ਨੇ ਮੇਰੇ ਨਾਲ ਬਹੁਤ ਗੱਲਾਂ ਕੀਤੀਆਂ। ਮੈਨੂੰ ਬਹੁਤ ਚੰਗਾ ਲੱਗਾ ਕਿ ਮੇਰੇ ਕੋਲ ਕੋਈ ਹੈਗਾ ਜਿਹੜਾ ਮੇਰਾ ਖਿਆਲ ਰੱਖਦਾ। ਗੱਲਾਂ ਗੱਲਾਂ ਵਿੱਚ ਮੈਂ ਕਿਹਾ ਕਿ ਮੈਂ ਤੁਹਾਨੂੰ ਘਰ ਦਾ ਛੇਤੀ ਰੈਂਟ ਦੇ ਦੇਊਂਗੀ, ਜਿਨ੍ਹਾਂ ਦਿਨਾਂ ਵਿੱਚ ਮੈਂ ਇੰਡੀਆ ਗਈ ਸੀ। ਉਹ ਕਹਿੰਦੇ, ਅਸੀਂ ਤਾਂ ਅੱਜ ਤੱਕ ਤੇਰੇ ਤੋਂ ਰੈਂਟ ਲਿਆ ਹੀ ਨਹੀਂ, ਤਾਂ ਹੁਣ ਕਿਵੇਂ ਲੈ ਸਕਦੇ ਹਾਂ? ਮੈਂ ਕਿਹਾ, ਮੈਂ ਤਾਂ ਹਮੇਸ਼ਾ ਕਮਰੇ ਦਾ ਕਿਰਾਇਆ ਦਿੰਦੀ ਹਾਂ। ਕਹਿੰਦੇ, ਕਿਸ ਨੂੰ? ਮੈਂ ਕਿਹਾ, ਮੈਂ ਆਪਣੀ ਨਨਾਣ ਨੂੰ ਫੜਾਉਂਦੀ ਹਾਂ ਤੇ ਉਹ ਤੁਹਾਡੇ ਮੁੰਡੇ ਨੂੰ ਦਿੰਦੇ ਆ। ਕਹਿੰਦੇ, ਨਹੀਂ, ਤੇਰੀ ਨਣਦ ਤਾਂ ਸਿਰਫ ਆਪਣਾ ਕਿਰਾਇਆ ਹੀ ਦਿੰਦੀ ਆ। ਮੈਂ ਬਹੁਤ ਹੈਰਾਨ ਹੋਈ ਵੀ ਮੈਂ ਤਾਂ 3 ਮਹੀਨੇ ਕਿਰਾਇਆ ਦਿੱਤਾ, ਪਰ ਮੇਰਾ ਕਿਰਾਇਆ ਅੱਗੇ ਤਾਂ ਦਿੱਤਾ ਹੀ ਨਹੀਂ ਗਿਆ।
ਜਦੋਂ ਮੈਂ ਵਿਆਹ ਕਰਵਾਉਣ ਇੰਡੀਆ ਗਈ ਤਾਂ ਮੇਰੇ ਘਰ ਵਾਲੇ ਨੇ ਬਹੁਤ ਸ਼ਰਾਬ ਪੀਣੀ। ਜਦੋਂ ਮੈਂ ਘਰੇ ਪੁੱਛਣਾ ਤਾਂ ਕਹਿ ਦਿੰਦੇ ਕਿ ਵਿਆਹ ਦੀ ਖੁਸ਼ੀ ਵਿੱਚ ਪੀਂਦਾ, ਵੈਸੇ ਨਹੀਂ ਪੀਂਦਾ। ਮੈਂ ਗੱਲ ਨਾ ਸਮਝ ਸਕੀ ਤੇ ਵਾਪਸ ਆ ਗਈ। ਪਰ ਉਹਨਾਂ ਦਿਨਾਂ ਵਿੱਚ ਉਹਨਾਂ ਦੇ ਚਾਚੇ ਤਾਇਆਂ ਦੀਆਂ ਨੂੰਹਾਂ ਮੇਰੇ ਨਾਲ ਬਹੁਤ ਗੱਲਾਂ ਕਰਦੀਆਂ ਸੀ। ਉਹਨਾਂ ਦੀ ਮੇਰੇ ਨਾਲ ਬਹੁਤ ਬਣਨ ਲੱਗ ਪਈ। ਉਹਨਾਂ ਦੇ ਬੱਚੇ ਵੀ ਸੀ ਜੋ ਕੁਝ ਮੇਰੇ ਤੋਂ ਛੋਟੇ ਸੀ ਤੇ ਕੁਝ ਵੱਡੇ ਸੀ। ਉਹਨਾਂ ਨੇ ਵੀ ਮੈਨੂੰ ਦੱਸਿਆ ਵੀ ਤੇਰੇ ਘਰ ਵਾਲਾ ਨਸ਼ੇ ਕਰਦਾ, ਪਰ ਮੈਂ ਉਹਨਾਂ 'ਤੇ ਵੀ ਯਕੀਨ ਨਾ ਕੀਤਾ। 2019 ਵਿੱਚ ਇੰਡੀਆ ਜਾਣ ਦਾ ਫਿਰ ਤੋਂ ਪ੍ਰੋਗਰਾਮ ਬਣਾ ਲਿਆ। ਮੇਰੀ ਵੱਡੀ ਨਣਦ ਦਾ ਵਿਆਹ ਸੀ। ਮੇਰੇ ਘਰ ਵਾਲੇ ਦੀਆਂ ਦੋ ਭੈਣਾਂ ਸਨ ਸਕੀਆਂ। ਮੇਰੀ ਵੱਡੀ ਨਣਦ ਵਿਆਹ 'ਤੇ ਆਉਣ ਤੋਂ ਮਨ੍ਹਾ ਕਰ ਰਹੀ ਸੀ ਤੇ ਕਹਿੰਦੀ ਸੀ ਟਿਕਟ ਨੂੰ ਪੈਸੇ ਨਹੀਂ ਹੈਗੇ। ਮੈਂ ਆਪਣੇ ਪੇਕੇ ਘਰ ਕਹਿ ਕੇ ਟਿਕਟ ਕਰਵਾ ਲਈ ਤੇ ਇੰਡੀਆ ਜਾਂਦੀ ਰਹੀ। ਮੈਨੂੰ ਲੈਣ ਕੋਈ ਵੀ ਨਾ ਆਇਆ, ਸਿਰਫ ਮੇਰਾ ਛੋਟਾ ਭਰਾ ਆਇਆ। ਮੈਂ ਰਾਤ ਨੂੰ ਘਰੇ ਪਹੁੰਚੀ ਤੇ ਮੇਰੇ ਘਰ ਵਾਲਾ ਸੁੱਤਾ ਪਿਆ ਸੀ। ਵਿਆਹ ਤੋਂ ਬਾਅਦ ਮੈਂ ਉੱਥੇ ਇੱਕ ਮਹੀਨਾ ਰਹੀ ਅਤੇ ਦੇਖਦੀ ਰਹੀ ਕੌਣ ਕੀ ਕਰਦਾ ਹੈ। ਮੇਰੇ ਘਰ ਵਾਲਾ ਰੋਜ਼ ਸ਼ਰਾਬ ਪੀਂਦਾ ਤੇ ਇੱਕ ਦਿਨ ਮੈਂ ਉਹਦੇ ਕੋਲੋਂ ਅਫੀਮ ਵੀ ਫੜ ਲਈ ਤੇ ਆਪਦੀ ਸੱਸ ਤੇ ਵੱਡੀ ਨਣਦ ਨੂੰ ਦੱਸਿਆ। ਉਹਨਾਂ ਨੇ ਫਿਰ ਗੱਲ ਟਾਲ ਦਿੱਤੀ ਤੇ ਮੇਰੇ ਵਾਪਸ ਆਉਣ ਦਾ ਟਾਈਮ ਹੋ ਗਿਆ। ਮੈਂ ਆਪਣੇ ਘਰ ਵਾਲੇ ਤੇ ਸੱਸ ਨੂੰ ਟਿਕਟ ਬਾਰੇ ਕਿਹਾ ਤਾਂ ਮੇਰੇ ਘਰ ਵਾਲੇ ਨੇ ਜਵਾਬ ਦੇ ਦਿੱਤਾ, ਅਸੀਂ ਕਿਹੜਾ ਬੁਲਾਇਆ ਸੀ ਤੈਨੂੰ, ਆਪਦੇ ਘਰੇ ਕਹਿ ਦੇ, ਉਹ ਕਰਵਾ ਦੇਣਗੇ ਟਿਕਟ, ਸਾਡੇ ਕੋਲ ਨਹੀਂ ਪੈਸੇ ਹੈਗੇ। ਮੈਂ ਚੁੱਪ ਰਹੀ ਤੇ ਸ਼ਾਮ ਨੂੰ ਮੈਨੂੰ ਪਤਾ ਲੱਗਾ ਕਿ ਮੇਰੀ ਵੱਡੀ ਨਣਦ ਨੇ ਮੇਰੇ ਘਰੇ ਫੋਨ ਕਰ ਦਿੱਤਾ ਟਿਕਟ ਲਈ। ਮੇਰੇ ਘਰਦਿਆਂ ਨੇ ਟਿਕਟ ਕਰਵਾ ਦਿੱਤੀ ਤੇ ਮੈਂ ਵਾਪਸ ਆਸਟ੍ਰੇਲੀਆ ਆ ਗਈ। ਇਹ ਸਭ ਦੇਖਣ ਤੋਂ ਬਾਅਦ ਮੈਂ ਬਹੁਤ ਡਿਪਰੈਸ਼ਨ ਵਿੱਚ ਰਹੀ ਤੇ ਕਈ ਵਾਰ ਆਪਣੇ ਆਪ ਨੂੰ ਖਤਮ ਕਰਨ ਬਾਰੇ ਵੀ ਸੋਚਿਆ। ਮੈਂ ਦੋ ਵਾਰ ਘਰ ਵਾਲੇ ਦੀ ਫਾਈਲ ਅਪਲਾਈ ਕੀਤੀ ਕਿ ਸ਼ਾਇਦ ਇੱਥੇ ਆ ਕੇ ਸੁਧਰ ਜਾਵੇ, ਪਰ ਦੋਵੇਂ ਵਾਰ ਵੀਜ਼ਾ ਨਾ ਆਇਆ। ਮੇਰੀ ਫੀਸ ਦਾ ਟਾਈਮ ਹੋ ਗਿਆ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ। ਉਸਨੇ ਕਿਹਾ ਕਿ ਮੈਂ ਬਾਅਦ ਵਿੱਚ ਗੱਲ ਕਰਦਾ ਹਾਂ, ਹੁਣ ਮੈਂ ਬਿਜ਼ੀ ਹਾਂ। ਉਸ ਤੋਂ ਬਾਅਦ ਉਸਨੇ ਫੋਨ ਨਾ ਚੁੱਕਿਆ। ਮੇਰੀ ਵੱਡੀ ਨਣਦ ਦਾ ਮੈਨੂੰ ਫੋਨ ਆਇਆ ਤੇ ਕਹਿੰਦੀ ਕਿ ਕੋਈ ਵੀ ਗੱਲ ਆ ਤੂੰ ਮੈਨੂੰ ਦੱਸਿਆ ਕਰ, ਮੇਰੇ ਭਰਾ ਨੂੰ ਤੰਗ ਨਾ ਕਰਿਆ ਕਰ। ਮੈਂ ਇੰਨੇ ਤੋਂ ਅੱਕ ਚੁੱਕੀ ਸੀ ਤੇ ਗੁੱਸੇ ਵਿੱਚ ਮੈਂ ਆਪਣੀ ਨਣਦ ਨੂੰ ਕਿਹਾ ਕਿ ਮੇਰੇ ਘਰ ਵਾਲਾ ਉਹ ਆ, ਤੂੰ ਨਹੀਂ, ਤੂੰ ਆਪਣਾ ਘਰ ਵੇਖ। 2021 ਵਿੱਚ ਮੇਰੀ ਮਾੜੀ ਕਿਸਮਤ ਨੂੰ ਮੇਰੇ ਛੋਟੇ ਭਰਾ ਦੀ ਸੱਪ ਲੜਨ ਨਾਲ ਮੌਤ ਹੋ ਜਾਂਦੀ ਆ ਤੇ ਮੈਂ ਆਪਦੇ ਘਰਦਿਆਂ ਨੂੰ ਸਾਂਭਣ ਲੱਗ ਜਾਂਦੀ ਹਾਂ ਤੇ ਮੇਰੇ ਤੋਂ ਇੰਡੀਆ ਵੀ ਨਹੀਂ ਜਾਇਆ ਜਾਂਦਾ।
ਤੇ ਇੱਕ ਸਾਲ ਬਾਅਦ ਮੇਰੇ ਦੋ ਛੋਟੇ ਭਰਾਵਾਂ ਨੇ ਜਨਮ ਲਿਆ। ਉਹਨਾਂ ਦੇ ਆਉਣ ਮਗਰੋਂ ਘਰ ਦਾ ਮਾਹੌਲ ਬਦਲ ਗਿਆ। ਕਿਤੇ ਅਸੀਂ ਹੱਸਦੇ, ਕਿਤੇ ਰੋਂਦੇ। ਫਿਰ ਸਾਰੇ ਰਿਸ਼ਤੇਦਾਰ ਕਹਿਣ ਲੱਗੇ ਕਿ ਹੁਣ ਤੂੰ ਆਪਣੀ ਜ਼ਿੰਦਗੀ ਦੇਖ ਤੇ ਬੱਚਿਆਂ ਨੂੰ ਦੇਖ, ਉਹਨੂੰ ਤਲਾਕ ਦੇ ਦੇ ਜੇ ਉਹ ਨਹੀਂ ਸੁਧਰਦਾ। ਮੈਂ ਬੱਚਿਆਂ ਦੇ ਪਹਿਲੇ ਜਨਮ ਦਿਨ 'ਤੇ ਇੰਡੀਆ ਜਾਣ ਬਾਰੇ ਸੋਚਿਆ ਤੇ 2023 ਵਿੱਚ ਇੰਡੀਆ ਗਈ। ਮੈਂ ਤਲਾਕ ਫਾਈਲ ਕਰਕੇ ਆਪ ਤਰੀਕ 'ਤੇ ਗਈ ਵੀ ਮੈਨੂੰ ਕੋਈ ਮਾੜਾ ਨਾ ਕਹਿ ਦੇ, ਕਿਉਂਕਿ ਮੈਂ ਗਲਤ ਨਹੀਂ ਸੀ। ਮੇਰੇ ਸੁਣਨ ਵਿੱਚ ਆਇਆ ਸੀ ਕਿ ਕਹਿੰਦੇ ਆ, ਇੱਕ ਵਾਰੀ ਇੰਡੀਆ ਆ ਜੇ ਫਿਰ ਨਹੀਂ ਅਸੀਂ ਜਾਣ ਦੇਣੀ। ਮੈਂ ਸਟੇਟਸ ਪਾ ਕੇ ਸਭ ਨੂੰ ਦੱਸ ਦਿੱਤਾ ਤੇ ਉਹਨਾਂ ਦੀ ਵੱਡੀ ਭੂਆ ਨੂੰ ਵੀ ਫੋਨ ਕਰਕੇ ਦੱਸ ਦਿੱਤਾ ਕਿ ਮੈਂ ਇੰਡੀਆ ਆ ਗਈ ਹਾਂ, ਕਰ ਲਓ ਜੋ ਕਰਨਾ। ਇੱਕ ਮਹੀਨੇ ਬਾਅਦ ਮੇਰਾ ਤਲਾਕ ਹੋ ਗਿਆ ਤੇ ਮੈਂ 2 ਮਹੀਨੇ ਇੰਡੀਆ ਰਹਿ ਕੇ ਫਿਰ ਆਸਟ੍ਰੇਲੀਆ ਵਾਪਸ ਆ ਗਈ। ਅੱਜ ਮੇਰੇ ਦੋ ਭਰਾ 2 ਸਾਲ ਦੇ ਹਨ ਤੇ ਮੈਂ ਆਪਣੇ ਪਰਿਵਾਰ ਨਾਲ ਵਧੀਆ ਰਹਿ ਰਹੀ ਹਾਂ। ਅਸੀਂ ਆਪਣੀਆਂ ਧੀਆਂ ਨੂੰ ਜ਼ੁਲਮ ਸਹਿ ਕੇ ਵੀ ਨਸ਼ੇੜੀ ਘਰ ਵਾਲੇ ਨਾਲ ਰਹਿਣ ਦੀ ਸਿੱਖਿਆ ਦਿੰਦੇ ਹਾਂ, ਪਰ ਜ਼ਿੰਦਗੀ ਸਾਰਿਆਂ ਨੂੰ ਇੱਕ ਵਾਰ ਮਿਲਦੀ ਹੈ। ਸਾਨੂੰ ਕੋਈ ਹੱਕ ਨਹੀਂ ਕਿਸੇ ਦੀ ਜ਼ਿੰਦਗੀ ਖਰਾਬ ਕਰਨ ਦਾ। ਸਾਨੂੰ ਹਮੇਸ਼ਾ ਆਪਣੇ ਧੀਆਂ ਪੁੱਤਾਂ ਨੂੰ ਚੰਗੀ ਸਿੱਖਿਆ ਦੇਣੀ ਚਾਹੀਦੀ ਹੈ। ਸਾਨੂੰ ਕਦੇ ਵੀ ਉਹਨਾਂ ਨੂੰ ਜ਼ੁਲਮ ਸਹਿਣ ਲਈ ਮਜਬੂਰ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਘਰਾਂ ਦੀ ਆਰਥਿਕ ਸਥਿਤੀ ਠੀਕ ਨਹੀਂ ਹੁੰਦੀ। ਉਹ ਆਪਣੇ ਧੀਆਂ ਪੁੱਤਾਂ ਦਾ ਵਿਆਹ ਮਸਾਂ ਕਰਦੇ ਨੇ ਅਤੇ ਫਿਰ ਉਹ ਆਪਣੀਆਂ ਧੀਆਂ ਨੂੰ ਇਹੀ ਕਹਿ ਕੇ ਜ਼ੁਲਮ ਸਹਿਣ ਲਈ ਮਜਬੂਰ ਕਰਦੇ ਨੇ ਕਿ ਅਸੀਂ ਤਾਂ ਤੈਨੂੰ ਇੱਕ ਵਾਰੀ ਮਸਾਂ ਵਿਆਹਿਆ ਹੈ, ਅਤੇ ਬਹੁਤ ਸਾਰੀਆਂ ਧੀਆਂ ਇਸੇ ਦੁੱਖ ਵਿੱਚ ਇਹ ਜ਼ੁਲਮ ਸਹਿੰਦੀਆਂ ਰਹਿੰਦੀਆਂ ਨੇ। ਜ਼ਰੂਰੀ ਨਹੀਂ ਕਿ ਇਹ ਜ਼ੁਲਮ ਅਨਪੜ੍ਹ ਧੀਆਂ 'ਤੇ ਹੀ ਹੁੰਦਾ ਹੈ। ਬਹੁਤ ਸਾਰੇ ਪੜ੍ਹੇ ਲਿਖੇ ਲੋਕ ਵੀ ਧੀਆਂ 'ਤੇ ਜ਼ੁਲਮ ਕਰਦੇ ਨੇ। ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਮਹਾਂਪਾਪ ਹੈ। ਇਸ ਲਈ ਕਦੇ ਵੀ ਕਿਸੇ ਦੀ ਜ਼ਿਆਦਤੀ ਨਹੀਂ ਸਹਿਣੀ ਚਾਹੀਦੀ। ਸਾਰੀ ਉਮਰ ਕਲੇਸ਼ ਰੱਖਣ ਨਾਲੋਂ ਚੰਗਾ ਹੈ ਉਸ ਰਿਸ਼ਤੇ ਨਾਲੋਂ ਪਾਸਾ ਕਰ ਲਿਆ ਜਾਵੇ ਜੋ ਸਾਡੀ ਜ਼ਿੰਦਗੀ ਵਿੱਚ ਦੁੱਖਾਂ ਦਾ ਕਾਰਨ ਬਣਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇੱਕ ਧੀ ਦੀ ਸੱਚੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਜੇ ਤੁਸੀਂ ਕੋਈ ਆਪਣੀ ਹੱਡ ਬੀਤੀ ਚੈਨਲ 'ਤੇ ਸ਼ੇਅਰ ਕਰਵਾਉਣਾ ਚਾਹੁੰਦੇ ਹਾਂ ਤਾਂ ਤੁਸੀਂ comment ਬਾਕਸ ਵਿੱਚ ਦੱਸ।